ਆਪਦਾ ਗਲੇ 'ਚ ਮਹਾਰਾਜ ਰੱਖਦੇ ਹੁੰਦੇ, ਰੀਸ ਨਹੀਂ ਕਰਦੇ। ਜਿਨ ਪਾ ਲਈਏ, ਪਾ ਲਈਏ, ਆ ਹੁੰਦਾ ਇੱਥੇ। ਐਸੀ ਹੈ, ਜੈ ਗੋਪਾਲ, ਐ ਤੱਕ ਇੱਥੇ। ਅੱਜ ਜਦ ਜਗੀਰਦਾਰ ਸਾਹਿਬ ਪਤਾ ਹੈ, ਆਏ ਹੈ, ਜੈ ਗੋਪਾਲ। ਭਾਈ, ਆ ਦੇਖ ਪਰਨਾ, ਬਾਬਾ ਜੀ ਪੁੱਤਰ ਹੋਇਆ, ਆਪ ਨੂੰ ਵਧਾਈਆਂ, ਤੁਹਾਡਾ ਬਚਨ ਪੂਰਾ ਹੋ ਗਿਆ। ਬੈਠਿਆ ਨਹੀਂ, ਇੱਥੋਂ ਹੀ ਚੋਲਾ ਐ ਖਿੱਚ ਦੇਣਾ, ਲੈ ਜਾ। ਬਾਬਾ ਜੀ, ਇਹ ਤਾਂ ਬੜਾ ਕੀਮਤੀ ਸੀ। ਕਹਿੰਦੇ ਜਿਹੜਾ ਲਾਲ ਕੀਮਤੀ ਗੁੱਡੂ ਦਿੱਤਾ ਹੈ, ਇਹ ਤਾਂ 10 ਰੁਪਏ ਦਾ ਆ ਜਾਊਗਾ ਦੁਕਾਨ ਤੋਂ, ਪੁੱਤ ਤਾਂ ਨਹੀਂ ਮਿਲਣਾ। ਆ ਕਹਿੰਦੇ, ਲੈ ਗੱਲ ਸੁਣ, ਸਵਾ ਗਿੱਠ ਬੜਾ ਹੈ। ਬੜੀ ਦੀ ਤਾਂ ਕਹਿਣਾ ਹੀ ਕੀ ਹੈ। ਤੂੰ ਕੱਲਾ ਬੈਠ ਜੀਂ ਕੱਲਰ ਵਿੱਚ, ਦੇਖੋ ਬਖਸ਼ਿਸ਼ ਕੈਸੀ। ਮੋੜੀ ਗੱਡ ਲਈਂ, ਕੋਈ ਕੋਲ ਤੇਰੇ ਪੈਸਾ ਨਹੀਂ, ਕੋਈ ਤੇਰੇ ਪਾਸ ਸਿੱਖ ਸੇਵਕ ਨਹੀਂ, ਤੂੰ ਮੋੜੀ ਗੱਡ ਕੇ ਐ ਝੁਲਾ ਦੀਂ, ਇਹ ਭੇਖ ਭਗਵਾਨ ਦਾ, ਨਾਂ ਲੈ ਦੀਂ ਰੋੜੇਵਾਲ ਦਾ। ਕੱਲਰ ਵਿੱਚ ਜੇ ਚਾਰੇ ਪਾਸਿਆਂ ਤੋਂ ਟੁੱਟ ਟੁੱਟ ਕੇ ਧਾ ਧਾ ਕੇ ਸੰਗਤ ਨਾ ਆਈ, ਤੂੰ ਮੈਨੂੰ ਬਾਬਾ ਪੂਰਨ ਦਾਸ ਨਾ ਆਖੀਂ। ਸੰਗਤੇ ਕੋਈ ਪੂਰਾ ਸੂਰਾ ਹੀ ਹੁੰਦਾ। ਸੰਤ ਬਾਬਾ ਅਤਰ ਸਿੰਘ ਦੇ ਬਚਨ, ਅਸੀਂ ਐਵੇਂ ਨਹੀਂ ਮਗਰ ਤੁਰੇ ਧੂੜੀ ਦੇ, ਕੱਲੇ ਕੱਲੇ ਨਗਰਾਂ ਦੇ। ਨਾ ਮੰਨਣ ਵਾਲਾ ਨਾ ਮੰਨੇ। ਮੈਂ ਜਦੋਂ ਇੰਨਾ ਕਹਿ ਦੇਣ ਭਾਈ, ਉਸ ਧਰਤੀ ਦੇ ਤਾਂ ਕੁੱਤੇ ਨੂੰ ਵੀ ਸਾਡੀ ਨਮਸਕਾਰ ਹੈ। ਉਹ ਮੰਨ ਲਿਓ, ਮੰਨ ਲਓ, ਮੰਨ ਲਓ, ਬਸ ਇੱਥੋਂ ਬਖਸ਼ਿਸ਼ ਮਿਲਦੀ, ਮੋਹਰ ਲੱਗੀ। ਜਿਹੜਾ ਬਣ ਕੇ ਚੱਲੂ, ਉਹਨੂੰ ਕੋਈ ਦੁਨੀਆ ਵਿੱਚ ਘਾਟ ਨਹੀਂ ਹੈ। ਰਾਜਿਆਂ ਨੂੰ ਰਾਜ ਮਿਲਣ, ਤਾਜ, ਕੋਈ ਗਜ਼, ਹਾਥੀ, ਘੋੜੇ, ਪਾਖਰ, ਖਜ਼ਾਨੇ, ਮੰਗ ਲਓ ਜਿਹਨੇ ਮੰਗਣੇ ਨੇ। ਐਡੀ ਐਸ ਧਰਤੀ ਦਾ ਜੋ ਤੇ ਅਸੀਂ ਮੇਲ ਵੀ ਗੁਰਸਾਗਰ ਮਸਤੂਆਣੇ ਤੱਕ ਹੈ, ਜਿਨ੍ਹਾਂ ਦਾ ਨਿਰੰਕਾਰ ਦੇ ਦੇਸ਼ ਤੱਕ ਦਾ ਇੱਕੋ ਹੀ ਇੱਕ ਓੰਕਾਰ ਸਰੂਪ ਹੈ। ਬਸ ਇੰਨਾ ਕੁਛ ਕਹਿ ਕੇ ਮੈਂ, ਕਿਉਂਕਿ ਜੈ ਗੋਪਾਲ ਦੀ ਗੱਲ ਕਈਆਂ ਦੇ ਮਨ ਵਿੱਚ ਸੀ, ਅੱਗੇ ਸਾਡਾ ਇਤਿਹਾਸ ਔਰ ਅੱਜ ਕਿਲੇ ਕਾਕਾ ਜੀ ਨਾਲ ਸੀ, ਉੱਠੀਂ ਜਰਾ, ਜੈਸਲਮੇਰ, ਪਤਾ ਕੀ ਕਹਿੰਦੇ ਸੀ? ਚਾਹੇ ਪੁੱਛ, ਆਹ ਦੇਖੋ ਹਸਤੀਆਂ ਇਹਨਾਂ ਦੇ ਭਰੇ ਪਏ ਨੇ ਇੱਕ ਇੱਕ ਚੀਜ਼। 43 ਰਾਜ ਜੈਸਲਮੇਰ।
852 ਸਾਲ ਦੀ ਗੱਲ। ਇੰਨਾ ਸਮਾਂ ਹੋ ਗਿਆ ਹੋਵੇ, ਇੰਨੇ ਰਾਜੇ ਮੇਰੇ ਆਪ ਖੁਦ ਬੰਸ ਦੇ, ਗੋਤ ਦੇ, ਉਹ ਕਿੱਥੋਂ ਆਏ, ਕਿਵੇਂ, ਇਹ ਉਹ ਆਪੇ ਹੀ ਲਿਜਾਈ ਜਾਂਦੇ ਨੇ। ਤੁਹਾਡਾ ਮਿਲਾਪ ਕਰਾਉਣਾ ਮੈਂ ਤਾਂ ਬਹੁਤ ਦੂਰ ਕਰਕੇ ਕਰਾ ਰਹੇ ਹਾਂ। ਹੁਣ ਅੱਜ ਜੋ ਗੁਰਦੇਵ ਬਖਸ਼ਿਸ਼ ਦਾਤੇ ਬਾਬਾ ਪੂਰਨ ਦਾਸ ਜੀ ਨੇ ਇੱਕ ਦਫਾ ਮਹਾਰਾਜ ਕਹਿੰਦੇ, ਲੱਖ ਪੜ੍ਹਿਆ ਹੋਵੇ, ਲਓ ਇੱਕ ਦਿਨ ਦੀ ਪੜ੍ਹ ਸੁਣ ਲਿਓ, ਲੱਖ ਗਿਆਨੀ ਹੋਵੇ, ਲੱਖ ਧਿਆਨੀ ਹੋਵੇ, ਲੱਖ ਪੜ੍ਹਿਆ ਹੋਵੇ, ਲੱਖ ਗ੍ਰੰਥੀ ਪਾਠੀ ਰਾਗੀ ਨਾਦੀ ਹੋਵੇ, ਕਹਿੰਦੇ ਜਿੰਨਾ ਚਿਰ ਕਿਸੇ ਪੂਰਨ ਫੱਕਰ ਫਕੀਰ ਦਾ ਬਣ ਕੇ ਨਹੀਂ ਬੈਠਦਾ, ਓਨਾ ਚਿਰ ਕਿਸੇ ਨੇ ਪੈਸੇ ਦਾ ਮਾਣ ਨਾ ਕੋਈ ਤਾਣ, ਨਾ ਮਾਣ, ਨਾ ਤਾਣ, ਨਾ ਜਸ, ਨਾ ਕੋਈ ਇੱਕ ਪੈਸੇ ਦਾ ਇਤਬਾਰ ਉਹਦਾ ਕਰੇ ਕੋਈ। ਬਸ ਬਣ ਜੋ ਕਿਸੇ ਦੇ। ਇਹਦੇ ਚ ਨਿਚੋੜ ਇਹੀ ਆਇਆ।